ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਵੱਖ-ਵੱਖ ਛੇ ਜਥੇਬੰਦੀਆਂ ਨਾਲ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਜੋ ਮੀਟਿੰਗ ਛੱਬੀ ਛੇ ਵੀਹ ਸੌ ਪੱਚੀ ਨੂੰ ਕੈਂਸਲ ਕੀਤੀਆਂ ਗਈਆਂ ਸਨ, ਉਹਨਾਂ ਮੀਟਿੰਗਾਂ ਲਈ ਦਿੱਤੇ ਗਏ ਨਵੇਂ ਸਮੇਂ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਮਿਤੀ ਛੱਬੀ ਛੇ ਵੀਹ ਸੌ ਪੱਚੀ ਨੂੰ ਸਿੱਖਿਆ ਮੰਤਰੀ ਨਾਲ ਜੋ ਛੇ ਵੱਖ-ਵੱਖ ਜਥੇਬੰਦੀਆਂ ਦੀ ਮੀਟਿੰਗ ਹੋਣੀ ਸੀ, ਉਹਨਾਂ ਨੂੰ ਕੈਂਸਲ ਕਰ ਦਿੱਤਾ ਗਿਆ ਸੀ, ਜਿਸ ਨਾਲ ਜਥੇਬੰਦੀਆਂ ਦੇ ਆਗੂਆਂ ਨੂੰ ਭਾਰੀ ਨਿਰਾਸ਼ਤਾ ਦਾ ਸਾਹਮਣਾ ਕਰਨਾ ਪਿਆ ਸੀ। ਪਰੰਤੂ ਹੁਣ ਡਿਪਟੀ ਕਮਿਸ਼ਨਰ ਸੰਗਰੂਰ ਦੁਆਰਾ ਇੱਕ ਨਵਾਂ ਪੱਤਰ ਜਾਰੀ ਕਰਦੇ ਹੋਏ ਵੱਖ-ਵੱਖ ਜਥੇਬੰਦੀਆਂ ਨੂੰ ਮੀਟਿੰਗ ਦਾ ਸਮਾਂ ਬਦਲ ਕੇ ਹੋਰ ਦੇ ਦਿੱਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਕਿਹੜੀ ਜਥੇਬੰਦੀ ਨੂੰ ਕਿਹੜਾ ਮੀਟਿੰਗ ਦਾ ਸਮਾਂ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੁਆਰਾ ਦਿੱਤਾ ਗਿਆ ਹੈ। ਤਾਂ ਇਸ ਪੱਤਰ ਦਾ ਪਹਿਲਾਂ ਵਿਸ਼ਾ ਪੜ੍ਹਦੇ ਹਾਂ। ਮਾਣਯੋਗ ਸਿੱਖਿਆ ਮੰਤਰੀ ਨਾਲ ਹੋਣ ਵਾਲੀਆਂ ਮੀਟਿੰਗਾਂ ਸੰਬੰਧੀ ਉਪਰੋਕਤ ਵਿਸ਼ੇ ਸੰਬੰਧੀ ਹੇਠ ਦਰਜ ਯੂਨੀਅਨ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਜੀ ਦੀ ਪ੍ਰਧਾਨਗੀ ਹੇਠ ਵੱਖ-ਵੱਖ ਯੂਨੀਅਨਾਂ ਨਾਲ ਮੀਟਿੰਗਾਂ ਜੋ ਕਿ ਛੱਬੀ ਛੇ ਵੀਹ ਸੌ ਪੱਚੀ ਨੂੰ ਹੋਣੀਆਂ ਸਨ, ਉਹ ਕੁਝ ਰੁਝੇਵਿਆਂ ਦੇ ਕਾਰਨ ਹੁਣ ਮਿਤੀ ਤਿੰਨ ਸੱਤ ਵੀਹ ਸੌ ਪੱਚੀ ਨੂੰ ਪੰਜਾਬ ਭਵਨ ਚੰਡੀਗੜ੍ਹ ਵਿਖੇ ਨਿਸ਼ਚਿਤ ਕੀਤੀਆਂ ਗਈਆਂ ਹਨ ਹਨ ਤਾਂ ਇਹਦੇ ਵਿੱਚ ਛੇ ਜੋ ਯੂਨੀਅਨ ਹਨ, ਉਹਨਾਂ ਦਾ ਵੇਰਵਾ ਦਿੱਤਾ ਗਿਆ ਹੈ। ਯੂਨੀਅਨ ਦਾ ਨਾਮ ਨੰਬਰ ਇੱਕ ਸ਼੍ਰੀਮਤੀ ਹਰਦੀਪ ਕੌਰ ਬਰਨਾਲਾ, ਸੂਬਾ ਪ੍ਰਧਾਨ, ਬੇਰੁਜ਼ਗਾਰ ਲੈਕਚਰਰ ਯੂਨੀਅਨ ਪੰਜਾਬ। ਤਾਂ ਮਿਤੀ ਜੋ ਹੈ ਉਹ ਤਿੰਨ ਸੱਤ ਵੀਹ ਸੌ ਪੱਚੀ ਹੈ ਮੀਟਿੰਗ ਦਾ ਸਮਾਂ, ਤੇ ਸਮ ਜੋ ਸਮਾਂ ਹੈ ਉਹ ਗਿਆਰਾਂ ਵਜੇ ਸਵੇਰੇ ਹੋਏਗਾ। ਦੂਜੇ ਨੰਬਰ ਤੇ ਹੈ ਜਸਪਾਲ ਸਿੰਘ, ਸੂਬਾ ਪ੍ਰਧਾਨ, ਦਸ ਸਾਲ ਸਰਵਿਸ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ। ਤਾਂ ਮਿਤੀ ਇਹੀ ਹੈ, ਯਾਨੀ ਤਿੰਨ ਸੱਤ ਵੀਹ ਸੌ ਪੱਚੀ ਨੂੰ ਹੀ ਮੀਟਿੰਗ ਹੋਣੀ ਹੈ ਔਰ ਟਾਈਮ ਹੋਏਗਾ ਸਾਢੇ ਗਿਆਰਾਂ ਵਜੇ। ਨੰਬਰ ਤਿੰਨ ਤੇ ਸ਼੍ਰੀ ਜਸਵੀਰ ਸਿੰਘ ਗਲੋਟੀ, ਸੂਬਾ ਪ੍ਰਧਾਨ, ਆਦਰਸ਼ ਸਕੂਲ ਟੀਚਿੰਗ ਨਾਨ ਟੀਚਿੰਗ ਮੁਲਾਜ਼ਮ ਯੂਨੀਅਨ ਪੰਜਾਬ। ਤਾਂ ਇਹਨਾਂ ਨੂੰ ਟਾਈਮ ਬਾਰਾਂ ਵਜੇ ਦਾ ਉਸੇ ਮਿਤੀ ਨੂੰ ਹੀ ਦਿੱਤਾ ਗਿਆ ਹੈ। ਨੰਬਰ ਚਾਰ ਤੇ ਸ਼੍ਰੀ ਰਸਪਾਲ ਸ਼੍ਰੀ ਰਸਪਾਲ ਜਲਾਲਾਬਾਦ, ਸੂਬਾ ਪ੍ਰਧਾਨ, ਇਕਤਾਲੀ ਇਕਾਹਠ ਮਾਸਟਰ ਕੇਡਰ ਯੂਨੀਅਨ ਪੰਜਾਬ। ਇਹਨਾਂ ਨਾਲ ਮੀਟਿੰਗ ਹੋਏਗੀ ਬਾਰਾਂ ਵੱਜ ਕੇ ਤੀਹ ਮਿੰਟ ਤੇ। ਪੰਜਵੇਂ ਨੰਬਰ ਤੇ ਹੈ ਸ਼੍ਰੀ ਦੀਪਕ ਕੰਬੋਜ, ਸੂਬਾ ਪ੍ਰਧਾਨ, ਈਟੀਟੀ ਛਿਆਹਠ ਪੈਂਤੀ ਅਧਿਆਪਕ ਯੂਨੀਅਨ ਪੰਜਾਬ। ਇਹਨਾਂ ਨਾਲ ਮੀਟਿੰਗ ਇੱਕ ਵਜੇ ਬਾਅਦ ਦੁਪਹਿਰ ਰੱਖੀ ਗਈ ਹੈ। ਔਰ ਲਾਸਟ ਛੇਵੇਂ ਨੰਬਰ ਦੇ ਉੱਤੇ ਹੈ ਸ਼੍ਰੀ ਅਮਨਦੀਪ ਸਿੰਘ, ਸੂਬਾ ਪ੍ਰਧਾਨ, ਈਟੀਟੀ ਟੈਟ ਪਾਸ ਬੇਰੁਜ਼ਗਾਰ ਈਡਬਲਯੂਐਸ ਯੂਨੀਅਨ ਪੰਜਾਬ, ਜਿਨ੍ਹਾਂ ਦੇ ਨਾਲ ਕਿ ਮੀਟਿੰਗ ਡੇਢ ਵਜੇ ਬਾਅਦ ਦੁਪਹਿਰ ਰੱਖੀ ਗਈ ਹੈ।
ਤਾਂ ਇਸ ਦਾ ਜੋ ਉਤਾਰਾ ਹੈ ਉਹ ਭੇਜਿਆ ਗਿਆ ਪ੍ਰਿੰਸੀਪਲ ਸਕੱਤਰ ਟੂ ਮਾਣਯੋਗ ਸਿੱਖਿਆ ਮੰਤਰੀ ਪੰਜਾਬ, ਓ ਐਸ ਡੀ ਟੂ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਜੀ ਪਾਸ ਸੂਚਨਾ ਤੇ ਲੋੜੀਂਦੀ ਕਾਰਵਾਈ ਹਿੱਤ ਭੇਜਿਆ ਜਾਂਦਾ ਹੈ। ਉਕਤ ਲੜੀ ਨੰਬਰ ਇੱਕ ਤੋਂ ਛੇ ਦੇ ਪ੍ਰਧਾਨ ਪਾਸ ਸੂਚਨਾ ਤੇ ਲੋੜੀਂਦੀ ਕਾਰਵਾਈ ਹਿੱਤ ਭੇਜਿਆ ਜਾਂਦਾ ਹੈ। ਤਾਂ ਹੁਣ ਇਹਨਾਂ ਜਥੇਬੰਦੀਆਂ ਦੇ ਜੋ ਲੀਡਰ ਹਨ, ਉਹਨਾਂ ਦੇ ਨਾਲ ਮਿੱਥੇ ਸਮੇਂ ਅਨੁਸਾਰ ਤਿੰਨ ਜੁਲਾਈ ਨੂੰ ਮੀਟਿੰਗ ਰੱਖੀ ਗਈ ਹੈ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕੀ ਸੱਚਮੁੱਚ ਹੀ ਸਿੱਖਿਆ ਮੰਤਰੀ ਦੁਆਰਾ ਇਹ ਮੀਟਿੰਗਾਂ ਕੀਤੀਆਂ ਜਾਣਗੀਆਂ। ਇਹ ਗੱਲ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਬਹੁਤ ਵਾਰੀ ਮੀਟਿੰਗਾਂ ਦਾ ਸਮਾਂ ਦੇ ਕੇ ਤੇ ਕਿਸੇ ਰੁਝੇਵਿਆਂ ਕਾਰਨ ਜਾਂ ਕਿਸੇ ਹੋਰ ਕਾਰਨ ਮੀਟਿੰਗ ਜੋ ਹੈ ਉਸ ਨੂੰ ਜਾਂ ਤਾਂ ਪੋਸਟਪੋਨ ਕਰ ਦਿੱਤਾ ਜਾਂਦਾ ਹੈ ਤੇ ਜਾਂ ਫਿਰ ਇਸ ਨੂੰ ਕੈਂਸਲ ਹੀ ਕਰ ਦਿੱਤਾ ਜਾਂਦਾ ਹੈ। ਜੇ ਇਹ ਮੀਟਿੰਗਾਂ ਕੀਤੀਆਂ ਵੀ ਗਈਆਂ ਤਾਂ ਕੀ ਇਹਨਾਂ ਜਥੇਬੰਦੀਆਂ ਦੇ ਪੱਲੇ ਕੁਛ ਪਾਇਆ ਵੀ ਜਾਵੇਗਾ, ਜਾਂ ਫਿਰ ਕਿਤੇ ਇਹ ਮੀਟਿੰਗਾਂ ਵੀ ਪਹਿਲੀਆਂ ਮੀਟਿੰਗਾਂ ਵਾਂਗ ਫਲਾਪ ਤਾਂ ਨਹੀਂ ਸਿੱਧ ਹੋਣਗੀਆਂ? ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।